ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਭਾਈ ਸੰਦੀਪ ਸਿੰਘ ਸੰਨੀ ਸਿੱਖੀ ਦੀ ਲਹਿਰ ਦੇ ਵਿੱਚ ਜਦੋਂ ਆਇਆ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੋਂ ਪ੍ਰਭਾਵਿਤ ਹੋ ਕੇ ਆਇਆ ਸੀ। ਇਹ ਗੱਲ ਤੁਹਾਨੂੰ ਸਾਰਿਆਂ ਨੂੰ ਯਾਦ ਹੋਣੀ ਹੈ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੁਬਈ ਤੋਂ ਪੰਜਾਬ ਪਹੁੰਚੇ ਤੇ ਆ ਕੇ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਪੂਰੇ ਜ਼ੋਰ ਸ਼ੋਰ ਦੇ ਨਾਲ ਆਰੰਭ ਕੀਤਾ, ਤੇ ਉਦੋਂ ਭਾਈ ਸੰਦੀਪ ਸਿੰਘ ਸੰਨੀ ਦੀਆਂ ਜਿਹੜੀਆਂ ਤਸਵੀਰਾਂ ਨੇ, ਉਹ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨਾਲ ਦੇਖੀਆਂ ਗਈਆਂ ਸੀ। ਭਾਵ ਭਾਈ ਅੰਮ੍ਰਿਤਪਾਲ ਸਿੰਘ ਤੋਂ ਪ੍ਰਭਾਵਿਤ ਹੋਇਆ ਨੌਜਵਾਨ ਇਸ ਫੀਲਡ ਵਿੱਚ ਆਇਆ, ਫਿਰ ਉਹਨੇ ਜੋ ਕੀਤਾ ਉਹ ਤੁਹਾਡੇ ਸਾਹਮਣੇ ਹੈ ਸਭ ਕੁਝ ਦੋਸਤੋ। ਹੁਣ ਮੈਂ ਗੱਲ ਕਰਨੀ ਚਾਹੁੰਦਾ ਤਰਨ ਤਾਰਨ ਸੀਟ ਦੀ। ਸੱਜਣੋ, ਲੋਕ ਕਹਿੰਦੇ ਤਰਨ ਤਾਰਨ ਸੀਟ ਤੋਂ ਸੰਦੀਪ ਸਿੰਘ ਸੰਨੀ ਦੀ ਕਈ ਦਿਨਾਂ ਦੀ ਗੱਲਬਾਤ ਚੱਲ ਰਹੀ ਹੈ ਉਹਦੇ ਨਾਂ ਦੀ, ਕਹਿੰਦੇ ਐਲਾਨ ਕਿਉਂ ਨਹੀਂ ਹੋ ਰਿਹਾ? ਦੋਸਤੋ, ਤੁਹਾਨੂੰ ਅੱਜ ਦੱਸਾਂਗੇ ਐਲਾਨ ਕਿਉਂ ਨਹੀਂ ਹੋ ਰਿਹਾ, ਕਾਰਨ ਕੀ ਹੈ, ਸੰਦੀਪ ਸਿੰਘ ਸੰਨੀ ਨੂੰ ਕਿਹੜੀ ਪਾਰਟੀ ਟਿਕਟ ਦਿੰਦੀ ਹੈ, ਕਿਹੜੀ ਪਾਰਟੀ ਵਿਰੋਧ ਕਰਦੀ ਹੈ, ਤੇ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਦੀ ਕੀ ਰਾਏ ਹੈ, ਤੇ ਜਿਹੜੇ ਦੋਨੇ ਅਕਾਲੀ ਦਲ ਨੇ ਤਿੰਨੇ, ਉਹਨਾਂ ਦੀ ਕੀ ਰਾਏ ਹੈ। ਇਹ ਆਪਾਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਦੋਸਤੋ ਜ਼ਰੂਰ ਕਰਿਓ। ਹੁਣ ਮੈਂ ਤੁਹਾਨੂੰ ਦੱਸਦਾ, ਸਰਦਾਰ ਸਿਮਰਨਜੀਤ ਸਿੰਘ ਮਾਨ ਉਹ ਵੀ ਸੰਦੀਪ ਸਿੰਘ ਸੰਨੀ ਦੇ ਪਰਿਵਾਰ ਨੂੰ ਮਿਲ ਚੁੱਕੇ ਹੈ। ਕਿਸ ਮਸਲੇ ਤੇ? ਤਰਨ ਤਾਰਨ ਦੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ ਜਿਮਨੀ, ਉਹਦੇ ਸੰਬੰਧ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਹਿ ਦਿੱਤਾ ਕਿ ਜੇਕਰ ਸੰਦੀਪ ਸਿੰਘ ਸੰਨੀ ਸਾਡੀ ਪਾਰਟੀ ਵੱਲੋਂ ਲੜਨਾ ਚਾਹੁੰਦਾ ਹੈ ਤੇ ਉਹਨੂੰ ਜੀ ਆਇਆਂ ਨੂੰ। ਤੇ ਦੋਸਤੋ, ਪਰਿਵਾਰ ਨੇ ਕੀ ਆਖਿਆ? ਸੰਦੀਪ ਸਿੰਘ ਸੰਨੀ ਦੇ ਪਰਿਵਾਰ ਨੇ ਆਖਿਆ ਕਿ ਮਾਨ ਸਾਹਿਬ, ਤੁਹਾਨੂੰ ਰਾਏ ਕਰਕੇ ਦੱਸਦੇ ਆ, ਤੁਹਾਨੂੰ ਜਲਦੀ ਦੱਸਦੇ ਆ। ਭਾਵ ਦੋਸਤੋ, ਉਹ ਚਾਹੁੰਦੇ ਸੀ ਸਾਰਾ ਪਰਿਵਾਰ, ਉਹ ਤੁਹਾਨੂੰ ਗੱਲਬਾਤ ਜਿਹੜੀ ਸੰਦੀਪ ਸਿੰਘ ਸੰਨੀ ਦੇ ਮਨ ਦੀ ਭਾਵਨਾ ਜੇਲ੍ਹ ਵਿੱਚ ਬੈਠੇ ਦੀ, ਉਹ ਕੀ ਭਾਵਨਾ ਹੈ? ਸੰਦੀਪ ਸਿੰਘ ਸੰਨੀ ਦਾ ਇੱਕੋ ਹੀ ਫੈਸਲਾ ਹੈ ਕਿ ਮੇਰੇ ਨਾਂ ਦਾ ਐਲਾਨ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਕਰੇ। ਅੱਜ ਤੁਹਾਨੂੰ ਦੱਸ ਦਿੰਦੇ ਹਾਂ ਕਿੱਥੇ ਗੱਲ ਖੜੀ ਹੈ। ਭਾਈ ਸੰਦੀਪ ਸਿੰਘ ਸੰਨੀ ਦੇ ਨਾਂ ਦਾ ਐਲਾਨ ਡਿਬਰੂਗੜ੍ਹ ਤੋਂ ਹੋਣਾ ਹੈ, ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਨੇ ਕਰਨਾ ਹੈ।
ਇਸ ਗੱਲ ਦੀ ਦੋਸਤੋ ਰੋਕ ਲੱਗੀ ਹੋਈ ਹੈ। ਗਿਆਨੀ ਹਰਪ੍ਰੀਤ ਸਿੰਘ ਖਾਲਸਾ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਆਫਰ ਦੇ ਚੁੱਕੇ ਹੈ ਉਹਦੇ ਪਰਿਵਾਰ ਨੂੰ ਕਿ ਲੜੋ ਇਲੈਕਸ਼ਨ, ਪਰ ਸਾਡੀ ਪਾਰਟੀ ਵੱਲੋਂ ਲੜੋ। ਸਿਮਰਨਜੀਤ ਸਿੰਘ ਮਾਨ ਕਹਿੰਦੇ ਲੜੋ ਇਲੈਕਸ਼ਨ, ਸਾਡੀ ਪਾਰਟੀ ਵੱਲੋਂ ਲੜੋ। ਪਰ ਦੋਸਤੋ, ਭਾਈ ਸੰਦੀਪ ਸਿੰਘ ਸੰਨੀ ਤੇ ਉਹਦਾ ਪਰਿਵਾਰ ਦਿਲੋਂ ਕੀ ਚਾਹੁੰਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਉਹਦੇ ਨਾਂ ਦਾ ਐਲਾਨ ਕਰੇ ਤੇ ਸਿਮਰਨਜੀਤ ਸਿੰਘ ਮਾਨ, ਗਿਆਨੀ ਹਰਪ੍ਰੀਤ ਸਿੰਘ ਤੇ ਉਹ ਉਹਦਾ ਸਮਰਥਨ ਕਰਨ। ਭਾਵ ਤਿੰਨੇ ਚਾਰੇ ਜਿਹੜੇ ਅਕਾਲੀ ਦਲ ਨੇ, ਸੁਖਬੀਰ ਬਾਦਲ ਦੇ ਅਕਾਲੀ ਦਲ ਨੂੰ ਛੱਡ ਕੇ, ਕਿਉਂਕਿ ਉਹਨਾਂ ਨੇ ਬੀਬੀ ਸੁਖਵਿੰਦਰ ਕੌਰ ਨੂੰ ਪਹਿਲਾਂ ਹੀ ਖੜਾ ਕਰ ਦਿੱਤਾ ਹੈ। ਸਾਰੇ ਹਲਕੇ ਦੇ ਪੰਚਾਂ ਸਰਪੰਚਾਂ ਨੂੰ ਸੱਦ ਕੇ ਜਿਹੜਾ ਆਜ਼ਾਦ ਗਰੁੱਪ ਉਹਨਾਂ ਦਾ ਪਹਿਲਾਂ ਹੀ ਬਣਿਆ ਹੋਇਆ ਸੀਗਾ, ਤੇ ਉਹ ਸਾਰੇ ਆਜ਼ਾਦ ਗਰੁੱਪ ਦੇ ਜਿੰਨੇ ਸਰਪੰਚ ਪੰਚ ਸੀ, ਉਹਨਾਂ ਨੇ ਬੀਬੀ ਸੁਖਵਿੰਦਰ ਕੌਰ ਨੂੰ ਖੜੇ ਕਰ ਦਿੱਤਾ, ਜਿਹੜੇ ਪ੍ਰੋਫੈਸਰ ਰਹੇ ਹੈ ਖਾਲਸਾ ਕਾਲਜ ਦੇ ਵਿੱਚ, ਚੰਗੀ ਛਵੀ ਦੇ ਉਮੀਦਵਾਰ ਹੈ। ਹੁਣ ਸੁਖਬੀਰ ਬਾਦਲ ਤੇ ਕਦੇ ਵੀ ਭਾਈ ਸੰਦੀਪ ਸਿੰਘ ਸੰਨੀ ਨੂੰ ਸਮਰਥਨ ਨਹੀਂ ਦੇਵੇਗਾ। ਪਰ ਦੋਸਤੋ, ਗੱਲ ਇਹ ਹੋ ਗਈ ਹੈ, ਜਿਵੇਂ ਖਡੂਰ ਸਾਹਿਬ ਦੀ ਸੀਟ ਤੇ ਸੱਪ ਦੇ ਮੂੰਹ ਦੇ ਵਿੱਚ ਕੋਹੜ ਕਿਰਲੀ ਵਾਲਾ ਕੰਮ ਹੋਇਆ ਸੀ ਨਾ, ਉਹੀ ਤਰਨ ਤਾਰਨ ਹੋ ਗਿਆ। ਕਿਉਂਕਿ ਜਿਹੜਾ ਬੰਦਾ ਹੁਣ ਸੰਦੀਪ ਸਿੰਘ ਸੰਨੀ ਦਾ ਵਿਰੋਧ ਕਰੂਗਾ ਜਾਂ ਉਹਦੇ ਬਰਾਬਰ ਕੈਂਡੀਡੇਟ ਖੜਾ ਕਰੂਗਾ ਤੇ ਸਿੱਖ ਸੰਗਤ ਉਹਦੇ ਛਿੱਤਰ ਮਾਰੂ, ਉਹ ਲੋਕਾਂ ਦੀਆਂ ਨਜ਼ਰਾਂ ਚੋਂ ਲਹਿ ਜਾਏਗਾ। ਦੋਸਤੋ, ਮੈਂ ਇਹ ਗੱਲ ਕਹਿਣੀ ਚਾਹੁੰਦਾ ਹੈ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਬਾਪੂ ਤਰਸੇਮ ਸਿੰਘ ਤੇ ਗਿਆਨੀ ਹਰਪ੍ਰੀਤ ਤੇ ਸਿਮਰਨਜੀਤ ਸਿੰਘ ਮਾਨ, ਇਹਨਾਂ ਤਿੰਨਾਂ ਚਾਰਾਂ ਨੇ ਇਕੱਠੇ ਹੋ ਕੇ ਸੰਦੀਪ ਸਿੰਘ ਸੰਨੀ ਦੇ ਨਾਂ ਦਾ ਐਲਾਨ ਕਰ ਦਿੱਤਾ ਤੇ ਹਰਾਉਣ ਵਾਲਾ ਕੋਈ ਜੰਮੇ ਹੀ ਨਹੀਂ। ਤੁਹਾਨੂੰ ਅੱਜ ਕਹਿਣਾ ਹੈ, ਕਿਉਂਕਿ ਤਰਨ ਤਾਰਨ ਸੀਟ ਪੰਥਕ ਸੀਟ ਹੈ, ਉੱਥੇ ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਹੀ ਜਿੱਤ ਚੁੱਕਿਆ ਹੈ, ਉਹਦਾ ਦਬਦਬਾ ਬਣਿਆ ਹੋਇਆ ਹੈ। ਤੇ ਦੋਸਤੋ, ਕੈਰੋਂ ਪਰਿਵਾਰ ਜਿਹੜਾ ਵੱਡਾ ਪਰਿਵਾਰ ਹੈ, ਪਹਿਲਾਂ ਹੀ ਭਾਈ ਅੰਮ੍ਰਿਤਪਾਲ ਦੀ ਮਦਦ ਕਰ ਚੁੱਕਿਆ ਹੈ। ਜਿਹੜਾ ਸੁਖਬੀਰ ਬਾਦਲ ਦਾ ਜੀਜਾ ਹੈ ਆਦੇਸ਼ ਪ੍ਰਤਾਪ ਕੈਰੋਂ, ਉਹ ਪਹਿਲਾਂ ਹੀ ਅੰਮ੍ਰਿਤਪਾਲ ਦੀ ਮਦਦ ਕਰ ਚੁੱਕਿਆ ਹੈ ਤੇ ਹੁਣ ਵੀ ਉਹ ਸੰਦੀਪ ਸਿੰਘ ਸੰਨੀ ਨਾਲ ਖੜੂਗਾ, ਕਿਉਂਕਿ ਜਿਹੜੇ ਬੰਦੇ ਦੇ ਵਿਚਾਰ ਆਜ਼ਾਦ ਹੋ ਜਾਣ, ਉਹ ਦੋਸਤੋ ਪਰਵਾਹ ਨਹੀਂ ਮੰਨਦੇ ਹੁੰਦੇ। ਤੇ ਹੁਣ ਇੱਥੇ ਗੱਲ ਖੜੀ ਹੈ, ਸੰਦੀਪ ਸਿੰਘ ਸੰਨੀ ਚਾਹੁੰਦਾ, ਉਹਦਾ ਪਰਿਵਾਰ ਚਾਹੁੰਦਾ ਹੈ, ਕਿਉਂਕਿ ਉਹ ਪਹਿਲੇ ਦਿਨੋਂ ਹੀ ਅੰਮ੍ਰਿਤਪਾਲ ਤੋਂ ਪ੍ਰਭਾਵਿਤ ਸੀ।
ਅੰਮ੍ਰਿਤਪਾਲ ਨੂੰ ਦੇਖ ਕੇ ਸਭ ਕੁਝ ਉਹਦਾ ਰੈਡੀਮੇਡ ਦਾ ਕੱਪੜੇ ਦਾ ਸੰਦੀਪ ਦਾ ਕੰਮ ਸੀ, ਪਰ ਅੰਮ੍ਰਿਤ ਛਕਣਾ, ਕਿਉਂਕਿ ਉਹਦੇ ਭਰਾਵਾਂ ਨੇ ਤੇ ਉਦੋਂ ਵੀ ਬਾਅਦ ਦੇ ਵਿੱਚ ਅੰਮ੍ਰਿਤ ਛਕਿਆ ਦੋਸਤੋ। ਆ ਜਿਹੜਾ ਸੁਧੀਰ ਸੂਰੀ ਵਾਲਾ ਕਾਂਡ ਹੋਇਆ, ਉਦੋਂ ਵੀ ਬਾਅਦ ਉਹਦੇ ਭਰਾਵਾਂ ਨੇ ਅੰਮ੍ਰਿਤ ਛਕਿਆ, ਪਰ ਉਹਨੇ ਪਹਿਲੀਆਂ 'ਚ ਸੰਦੀਪ ਸਿੰਘ ਨੇ ਛਕਿਆ ਤੇ ਅੰਮ੍ਰਿਤਪਾਲ ਤੋਂ ਪ੍ਰਭਾਵਿਤ ਸੀ। ਹੁਣ ਉਹ ਚਾਹੁੰਦੇ ਐ ਕਿ ਅੰਮ੍ਰਿਤਪਾਲ ਵੱਲੋਂ ਟਿਕਟ ਹੋਵੇ ਤੇ ਸਾਰੀਆਂ ਪਾਰਟੀਆਂ ਮਦਦ ਕਰਨ, ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ ਖੜਨ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਅਕਾਲੀ ਦਲ ਹੈ ਉਹ ਵੀ ਨਾਲ ਚੱਲੇ। ਤੇ ਦੋਸਤੋ ਖੜਨਾ ਵੀ ਪੈਣਾ ਹੈ। ਜੇਕਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਜਿਹੜਾ ਨਵਾਂ ਅਕਾਲੀ ਦਲ ਹੈ ਪੁਨਰ ਸਰਜੀਤ, ਜੇ ਉਹਨਾਂ ਨੇ ਬੰਦਾ ਖੜਾ ਕਰ ਦਿੱਤਾ ਤਰਨ ਤਾਰਨ ਸੰਦੀਪ ਸਿੰਘ ਦੇ ਬਰਾਬਰ, ਸਮਝ ਲਓ ਪੰਜਾਬ ਦੇ ਵਿੱਚੋਂ ਖਤਮ। ਭਾਵ ਸਿੱਖਾਂ ਦਾ ਇੰਨਾ ਜ਼ਿਆਦਾ ਉਹਨਾਂ ਨੂੰ ਗੁੱਸਾ ਝੱਲਣਾ ਪੈਣਾ ਕਿ ਸਾਰੇ ਪੰਜਾਬ ਦੇ ਵਿੱਚ ਬਹੁਤ ਉਹਨਾਂ ਨਾਲ ਭੈੜੀ ਹੋਣੀ ਹੈ ਸਾਰੀਆਂ ਸੀਟਾਂ ਤੇ। ਇਸ ਲਈ ਉਹਨਾਂ ਨੂੰ ਬੰਦਾ ਨਹੀਂ ਖੜਾ ਕਰਨਾ ਚਾਹੀਦਾ ਦੋਸਤੋ। ਉਹਨਾਂ ਨੇ ਇੱਕ ਪਹਿਲਾਂ ਗਲਤ ਕੰਮ ਕਰ ਲਿਆ, ਜਿਹੜੀ ਬਰਛੀ ਮਨਾਈ ਹੈ ਲੌਂਗੋਵਾਲ ਦੀ। ਲੌਂਗੋਵਾਲ ਦੀ ਬਰਛੀ ਮਨਾਉਣ ਤੋਂ ਬਾਅਦ ਅਜੇ ਤੱਕ ਉਹਨਾਂ ਦਾ ਕੰਮ ਸੈੱਟ ਨਹੀਂ ਆਇਆ, ਦੋ ਧੜੇ ਬਣ ਚੁੱਕੇ ਹੈ। ਬੀਬੀ ਸਤਵੰਤ ਕੌਰ ਜਿਹੜੀ ਜੁਝਾਰੂ ਪਰਿਵਾਰ ਦੀ ਬੱਚੀ ਹੈ, ਉਹਦਾ ਵੱਖਰਾ ਧੜਾ ਚੱਲ ਰਿਹਾ ਹੈ, ਮੰਨਣ ਨਾ ਮੰਨਣ, ਤੇ ਗਿਆਨੀ ਹਰਪ੍ਰੀਤ ਦਾ ਧੜਾ ਵੱਖਰਾ ਚੱਲ ਰਿਹਾ ਹੈ। ਪਹਿਲੇ ਹੀ ਬੁੱਧੀਜੀਵੀ ਕਹਿੰਦੇ ਸੀ ਜਿਹੜੇ ਸਿੱਖ ਸੋਚ ਨੂੰ ਪਰਨਾਏ ਹੋਏ ਹੈ ਕਿ ਬੀਬੀ ਸਤਵੰਤ ਕੌਰ ਨੂੰ ਪ੍ਰਧਾਨ ਬਣਾਇਆ ਜਾਵੇ, ਪਰ ਦੋਸਤੋ ਇਹਨਾਂ ਨੇ ਦਿੱਲੀ ਦੀ ਰਾਏ ਲੈ ਕੇ ਤੇ ਦਿੱਲੀ ਨੂੰ ਇਹ ਸਮਝਿਆ ਕਿ ਕੱਲ ਨੂੰ ਅਸੀਂ ਦਿੱਲੀ ਨਾਲ ਸਮਝੌਤਾ ਕਰਾਂਗੇ, ਤੇ ਉਹਨੇ ਬੀਬੀ ਸਤਵੰਤ ਕੌਰ ਨਾਲ ਦਿੱਲੀ ਨੇ ਸਮਝੌਤਾ ਕਦੇ ਨਹੀਂ ਕਰਨਾ ਤੇ ਨਾ ਹੀ ਬੀਬੀ ਸਤਵੰਤ ਕੌਰ ਨੇ ਝੁਕਣਾ ਹੈ। ਤਾਂ ਕਰਕੇ ਉਹਨਾਂ ਨੇ ਸੋਚ ਵਿਚਾਰ ਕਰਕੇ, ਕਿਉਂਕਿ ਸਿਆਸੀ ਪਾਰਟੀ ਹੈ, ਉਹਨਾਂ ਨੇ ਗਿਆਨੀ ਹਰਪ੍ਰੀਤ ਨੂੰ ਅੱਗੇ ਲਿਆਂਦਾ ਕਿ ਇਹਦੇ ਦਿੱਲੀ ਨਾਲ ਵੀ ਰਿਲੇਸ਼ਨ ਚੰਗੇ ਹੈ। ਜਦੋਂ ਜਥੇਦਾਰ ਸੀ ਉਦੋਂ ਸਾਰਿਆਂ ਨੂੰ, ਅਮਿਤ ਸ਼ਾਹ, ਮੋਦੀ ਵਰਗਿਆਂ ਨੂੰ ਸਭ ਨੂੰ ਮਿਲਦਾ ਰਿਹਾ, ਤਾਂ ਕਰਕੇ ਦੋਸਤੋ ਨੂੰ ਅੱਗੇ ਲਿਆਂਦਾ। ਨਹੀਂ ਤੇ ਬੀਬੀ ਸਤਵੰਤ ਕੌਰ ਇਹਦੇ ਨਾਲੋਂ ਕਈ ਗੁਣੇ ਚੰਗਾ ਬੁਲਾਰਾ ਸੀ ਤੇ ਕਈ ਗੁਣਾ ਚੰਗਾ ਜੁਝਾਰੂ ਪਰਿਵਾਰ ਸੀ। ਬਸ ਇੱਕੋ ਹੀ ਗੱਲ ਹੈ ਕਿ ਉਹ ਦਿੱਲੀ ਦੇ ਅੱਗੇ ਝੁਕ ਨਹੀਂ ਸੀ ਸਕਦੀ। ਉਹ ਦਿੱਲੀ ਦੇ ਅੱਖ ਚ ਅੱਖ ਗੱਲ, ਅੱਖ ਚ ਅੱਖ ਪਾ ਕੇ ਗੱਲ ਕਰਨ ਵਾਲਾ ਪਰਿਵਾਰ ਹੈ, ਚਾਹੇ ਸੰਤ ਕਰਤਾਰ ਸਿੰਘ ਹੋਵੇ, ਚਾਹੇ ਬੀਬੀ ਸਤਵੰਤ ਕੌਰ ਦਾ ਪਿਤਾ ਭਾਈ ਅਮਰੀਕ ਸਿੰਘ ਹੋਵੇ, ਉਹ ਕਦੇ ਨਹੀਂ ਝੁਕੇ। ਇਸ ਲਈ ਦੋਸਤੋ ਸੰਦੀਪ ਸਿੰਘ ਸੰਨੀ ਵੀ ਨਹੀਂ ਚਾਹੁੰਦਾ ਕਿ ਉਹ ਪੁਨਰ ਸਰਜੀਤ ਜਾਂ ਗਿਆਨੀ ਹਰਪ੍ਰੀਤ ਉਹਦੇ ਨਾਂ ਦਾ ਅਨਾਉਂਸ ਕਰੇ। ਉਹ ਚਾਹੁੰਦਾ ਜੁਝਾਰੂ ਮੁੰਡਾ ਹੈ, ਜੁਝਾਰੂ ਕੰਮ ਕਰੇ ਕਿ ਉਹਦੇ ਨਾਂ ਦਾ ਐਲਾਨ ਘੱਟੋ ਘੱਟ ਉਹ ਬੰਦਾ ਕਰੇ ਜਿਹੜੇ ਦੀਆਂ ਖੁੱਚਾਂ ਭਾਰ ਚੱਲਦੀਆਂ।
ਜਿਹੜਾ ਜੁਝਾਰੂ ਪਰਿਵਾਰ ਚੋਂ ਹੋਵੇ, ਜਿਹਨੇ ਪੰਥ ਵਾਸਤੇ ਕੋਈ ਕੁਰਬਾਨੀ ਕਰੀ ਹੋਵੇ, ਉਹ ਬੰਦਾ ਉਹਦੇ ਨਾਂ ਦਾ ਤਰਨ ਤਾਰਨ ਤੋਂ ਐਲਾਨ ਕਰੇ। ਦੋਸਤੋ, ਸਿਮਰਨਜੀਤ ਸਿੰਘ ਮਾਨ ਨੂੰ ਆਖਿਆ ਜਾ ਸਕਦਾ ਹੈ, ਕਿਉਂਕਿ ਉਹਨਾਂ ਨੂੰ ਵੀ ਸਿੱਖਾਂ ਦੇ ਬੁੱਢਾ ਜਰਨੈਲ ਆਖਿਆ ਜਾਂਦਾ। ਜੇਕਰ ਭਾਈ ਅੰਮ੍ਰਿਤਪਾਲ ਨਾਂ ਦਾ ਐਲਾਨ ਨਹੀਂ ਕਰਦੇ ਤੇ ਫਿਰ ਸਿਮਰਨਜੀਤ ਸਿੰਘ ਮਾਨ ਵੀ ਕਰ ਸਕਦੇ। ਇਹਨਾਂ ਦੋਨਾਂ ਦੇ ਵਿੱਚੋਂ ਕਿਹੜੀ ਪਾਰਟੀ ਨਾਂ ਦਾ ਐਲਾਨ ਕਰਦੀ ਹੈ, ਪਰ ਸਾਰਿਆਂ ਨੂੰ ਇਕੱਠੇ ਹੋ ਕੇ ਉਹਦੀ ਮਦਦ ਕਰਨੀ ਚਾਹੀਦੀ। ਆਹ ਦੋਸਤੋ ਗੱਲ ਹੈ, ਇੱਥੇ ਸਾਰਾ ਜਿਹੜਾ ਮਸਲਾ ਹੈ ਉਹ ਖੜਾ ਹੈ। ਤੇ ਬਾਕੀ ਸੂਬੇ ਸਰਹੰਦ ਦਾ ਜਿਹੜਾ ਭੋਗ ਸੀਗਾ, ਭਾਵੇਂ ਸਿੱਖ ਪੰਥ ਚਾਹੁੰਦਾ ਸੀ ਕਿ ਉਹਦਾ ਭੋਗ ਨਾ ਪਵੇ, ਪਰ ਦੋਸਤੋ ਪਤਾ ਨਹੀਂ ਕੀ ਕੀਤਾ, ਗਰੁੜ ਪੁਰਾਣ ਪੜ੍ਹਿਆ, ਸਿਧਾਂਤ ਸਾਗਰ ਪੜ੍ਹਿਆ, ਕੋਈ ਵੇਦਾਂਤ ਪੜ੍ਹਿਆ, ਪਤਾ ਨਹੀਂ ਕੀ ਕੀਤਾ, ਖਾਨਾ ਪੂਰਤੀ ਕਰੀ ਔਰ ਕੁਝ ਨਹੀਂ ਕਰਿਆ। ਭੋਗ ਐ ਨਹੀਂ ਪੈਂਦੇ ਹੁੰਦੇ, ਲੁੱਕ ਕੇ ਚੋਰੀਓਂ ਭੋਗ ਨਹੀਂ ਪੈਂਦੇ ਹੁੰਦੇ, ਸਿਰਫ ਖਾਨਾ ਪੂਰਤੀ ਕਰੀ ਹੈ, ਉਹ ਵੀ ਲੁਕ ਛਿਪ ਕੇ ਕਰੀ ਹੈ। ਜੇ ਕਿਤੇ ਸਿੱਖਾਂ ਨੂੰ ਪਤਾ ਲੱਗ ਜਾਂਦਾ ਪਹਿਲਾਂ, ਉਹ ਵੀ ਨਹੀਂ ਸੀ ਹੋਣਾ ਦੋਸਤੋ। ਫਿਰ ਵੀ ਭਾਈ ਰਣਜੀਤ ਸਿੰਘ ਫੈਡਰੇਸ਼ਨ ਵਾਲੇ, ਪਰਮਜੀਤ ਸਿੰਘ ਅਕਾਲੀ, ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਸਿੰਘਾਂ ਨੇ ਫਿਰ ਵੀ ਆਪਣੀ ਡਿਊਟੀ ਨਿਭਾਈ ਹੈ। ਦੋਸਤੋ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਚਾਹੀਦਾ ਸੀ, ਮੇਰੀ ਨਿੱਜੀ ਰਾਏ ਆ, ਮੈਂ ਬੇਨਤੀ ਕਰਦਾ ਕਿ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਜਥੇਦਾਰ ਸਾਹਿਬਾਨ ਪਤਾ ਨਹੀਂ ਕਿਉਂ ਨਹੀਂ ਬੋਲੇ। ਉਹਨਾਂ ਨੇ ਕਹਿ ਦੇਣਾ ਚਾਹੀਦਾ ਸੀ ਕਿ ਕੋਈ ਵੀ ਗ੍ਰੰਥੀ ਸਿੰਘ, ਕੋਈ ਵੀ ਰਾਗੀ ਸਿੰਘ ਤੇ ਕੋਈ ਵੀ ਕਮੇਟੀ ਸਰੂਪ ਨਹੀਂ ਦੇਵੇ, ਕੋਈ ਵੀ ਰਾਗੀ ਢਾਡੀ ਇਹਨਾਂ ਦੇ ਕੋਈ ਨਾ ਜਾਵੇ। ਇਹ ਆਦੇਸ਼ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੂੰ ਕਰਨਾ ਚਾਹੀਦਾ ਸੀ, ਪਰ ਨਹੀਂ ਕੀਤਾ, ਮੰਦਭਾਗਾ। ਐਡਾ ਬੁੱਚੜ ਮਰਿਆ ਸੀ, ਅਕਾਲ ਤਖਤ ਦੇ ਜਥੇਦਾਰ ਨੂੰ ਕਰ ਦੇਣਾ ਚਾਹੀਦਾ ਸੀ ਆਦੇਸ਼। ਚਲੋ ਉਹ ਬਹੁਤੇ ਸਿਆਣੇ ਐ, ਕੀ ਮਜਬੂਰੀਆਂ ਹੁੰਦੀਆਂ ਉਹ ਜਾਣਦੇ ਐ, ਪਰ ਸਿੱਖ ਕੌਮ ਇਹ ਗੱਲ ਦੀ ਉਮੀਦ ਰੱਖਦੀ ਸੀ ਕਿ ਜਥੇਦਾਰ ਸਾਹਿਬ ਕੋਈ ਐਲਾਨ ਕਰਨਗੇ, ਨਹੀਂ ਹੋਇਆ। ਸੋ ਦੋਸਤੋ, ਇੱਥੇ ਹੀ ਸਮਾਪਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਸੰਦੀਪ ਸਿੰਘ ਸੰਨੀ ਤਰਨ ਤਾਰਨ ਤੋਂ ਜਿਹੜੀ ਇਲੈਕਸ਼ਨ ਹੈ ਉਹ ਲੜਨ ਜਾ ਰਹੇ ਆ ਪੱਕਾ। ਇਹ ਗੱਲ ਮੈਂ ਤੁਹਾਨੂੰ ਕਲੀਅਰ ਕਰ ਦਿਆਂ। ਪਾਰਟੀ ਕਿਹੜੀ ਵੱਲੋਂ ਆਉਂਦੇ ਆ, ਕਿਹੜੇ ਜਾਣੇ ਐਲਾਨ ਕਰਦੇ ਆ, ਇਹ ਦੇਖਣਾ ਹੋਊਗਾ, ਪਰ ਇਲੈਕਸ਼ਨ ਉਹਨਾਂ ਨੂੰ ਲੜਾਉਣ ਵਾਸਤੇ ਸਾਰੇ ਹੀ ਬਿਲਕੁਲ ਸਹਿਮਤ ਹੈ, ਕਿਉਂਕਿ ਉਦੋਂ ਚੰਗਾ ਤੇ ਉਦੋਂ ਜੁਝਾਰੂ ਉਮੀਦਵਾਰ ਮਿਲਣਾ ਮੁਸ਼ਕਲ ਹੈ। ਇਸ ਲਈ ਸਾਰੇ ਉਹਨਾਂ ਦੇ ਹਾੜੇ ਕੱਢ ਰਹੇ ਹੈ ਕਿ ਸਾਡੀ ਪਾਰਟੀ ਵੱਲੋਂ ਲੜੋ, ਸਾਡੀ ਵੱਲੋਂ ਲੜੋ। ਤੇ ਦੋਸਤੋ, ਹੁਣ ਦੇਖਦੇ ਹਾਂ ਕਿ ਸੰਦੀਪ ਸਿੰਘ ਸੰਨੀ ਕਿਹੜੀ ਪਾਰਟੀ ਵੱਲੋਂ ਹਾਂ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।